ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੁੱਖ ਜਤਾਇਆ ਹੈ। ਉਹਨਾਂ ਨੇ ਜਸਵਿੰਦਰ ਭੱਲਾ ਦੇ ਬਾਰੇ ਟਵਿੱਟਰ ਐਕਸ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਜਸਵਿੰਦਰ ਭੱਲਾ ਦੇ ਅਚਾਨਕ ਇਸ ਦੁਨੀਆ ਤੋਂ ਚਲੇ ਜਾਣ ਦਾ ਬੇਹੱਦ ਅਫਸੋਸਜਨਕ ਜਿਹੜਾ ਕਿ ਅਫਸੋਸ ਜਤਾਇਆ। ਉਹਨਾਂ ਨੇ ਕਿਹਾ ਹੈ ਕਿ ਛਣਕਾਟਿਆਂ ਦੀ ਛਣਕਾਰ ਹੁਣ ਬੰਦ ਹੋ ਗਈ ਹੈ, ਮਨ ਉਦਾਸ ਹੈ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਕਮਲਾਂ ਦੇ ਵਿੱਚ ਨਿਵਾਸ ਬਖਸ਼ਣ। ਚਾਚਾ ਚਤਰਾ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਵਸਦੇ ਰਹਿਣਗੇ। ਪ੍ਰਸਿੱਧ ਪੰਜਾਬੀ ਅਦਾਕਾਰ ਜਸਵਿੰਦਰ ਭੱਲਾ ਦੇ ਦੇਹਾਂਤ ਤੇ ਗਿੱਪੀ ਗਰੇਵਾਲ ਨੇ ਵੀ ਦੁੱਖ ਜਤਾਇਆ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਸਾਂਝੀ ਕਰਦੇ ਲਿਖਿਆ ਹੈ ਕਿ ਇਸ ਤੇ ਵਿਸ਼ਵਾਸ ਕਰਨਾ ਬਹੁਤ ਔਖਾ ਹੈ। ਮੈਨੂੰ ਸਦਮੇ ਦੇ ਵਿੱਚ ਜਿਹੜਾ ਕਿ ਕੁਝ ਨਹੀਂ ਸਮਝ ਆ ਰਿਹਾ, ਤਾਂ ਮੈਂ ਸਦਮੇ ਦੇ ਵਿੱਚ ਹਾਂ। ਉੱਥੇ ਹੀ ਪੂਰੀ ਇੰਡਸਟਰੀ ਦੇ ਵਿੱਚ ਸਾਡੇ ਲਈ ਇੱਕ ਪਿਤਾ ਅਤੇ ਸਲਾਹਕਾਰ, ਪ੍ਰਤਿਭਾਸ਼ਾਲੀ ਅਦਾਕਾਰ ਵਰਗੇ ਜਸਵਿੰਦਰ ਭੱਲਾ ਸਨ। ਯਾਦਾਂ ਸਿਰਜਦੇ ਸਨ ਅਤੇ ਪਰਿਵਾਰ ਵਾਂਗੂ ਪਲਾਂ ਦਾ ਆਨੰਦ ਮਾਣਦੇ ਸਨ। ਸਾਡਾ ਰਿਸ਼ਤਾ ਬਹੁਤ ਮਜ਼ਬੂਤ ਸੀ। ਇਹ ਸਭ ਤੋਂ ਬੁਰੀ ਖਬਰ ਹੈ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਉਹਨਾਂ ਦੀ ਜੋ ਕਿ ਵਿਰਾਸਤ ਉਹਨਾਂ ਦੇ ਕੰਮ ਦੇ ਰਾਹੀਂ ਜਿਉਂਦੀ ਰਹੇਗੀ। ਸਾਡੀ ਜ਼ਿੰਦਗੀ ਅਤੇ ਉਹਨਾਂ ਦੇ ਪ੍ਰਭਾਵ ਨੂੰ ਕਦੇ ਵੀ ਨਹੀਂ ਭੁਲਾਇਆ ਜਾਵੇਗਾ। ਮੈਂ ਉਹਨਾਂ ਯਾਦਾਂ ਨੂੰ ਯਾਦ ਰੱਖਾਂਗਾ ਜੋ ਅਸੀਂ ਸਾਂਝੀਆਂ ਕੀਤੀਆਂ। ਤੁਸੀਂ ਹਮੇਸ਼ਾ ਮੇਰੇ ਦਿਲ ਦੇ ਵਿੱਚ ਰਹੋਗੇ ਜਸਵਿੰਦਰ ਭੱਲਾ ਭਾਜੀ। ਉੱਥੇ ਹੀ ਪੰਜਾਬੀ ਅਦਾਕਾਰ ਹਾਰਬੀ ਸਿੰਘਾ ਨੇ ਵੀ ਭਾਵੁਕ ਪੋਸਟ ਲਿਖਿਆ, ਤਾਂ ਉਹਨਾਂ ਨੇ ਲਿਖਿਆ ਕਿ ਜਸਵਿੰਦਰ ਭੱਲਾ ਸਾਹਿਬ ਦੁਨੀਆ ਨੂੰ ਅਲਵਿਦਾ ਕਹਿ ਗਏ। ਤੁਹਾਡਾ ਪਿਆਰ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਵਸਦਾ ਰਹੇਗਾ। ਤੁਸੀਂ ਲੋਕਾਂ ਦਾ ਬਹੁਤ ਮਨੋਰੰਜਨ ਕੀਤਾ ਹੈ। ਵਾਹਿਗੁਰੂ ਤੁਹਾਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸੋ ਤੁਹਾਨੂੰ ਦੱਸ ਦਈਏ ਕਿ ਜਸਵਿੰਦਰ ਭੱਲਾ ਦੇ ਦੇਹਾਂਤ ਦੇ ਨਾਲ ਜਿੱਥੇ ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਹੈ, ਹਰ ਇੱਕ ਅੱਖ ਦੇ ਵਿੱਚ ਹੰਝੂ ਹੈ ਅਤੇ ਲਗਾਤਾਰ ਜਸਵਿੰਦਰ ਭੱਲਾ ਨੂੰ ਜਿਹੜਾ ਕਿ ਯਾਦ ਕੀਤਾ ਜਾ ਰਿਹਾ। ਤਾਂ ਇੱਕ ਸ਼ਾਇਰ ਨੇ ਖੂਬ ਲਾਈਨਾਂ ਲਿਖੀਆਂ ਨੇ, ਨਾ ਚਿੱਠੀ ਨਾ ਕੋਈ ਸੰਦੇਸ਼, ਐਸਾ ਕੌਣ ਸਾ ਹੈ ਉਹ ਦੇਸ਼ ਜਹਾਂ ਤੁਮ ਚਲੇ ਗਏ। ਸੋ ਜਸਵਿੰਦਰ ਭੱਲਾ ਇਸ ਫਾਨੀ ਸੰਸਾਰ ਤੋਂ ਜਿਹੜਾ ਕਿ ਰੁਖਸਤ ਹੋ ਗਏ ਨੇ ਅਤੇ ਅਲਵਿਦਾ ਕਹਿ ਦਿੱਤਾ। ਤਾਂ ਇਸ ਅਚਾਨਕ ਆਈ ਖਬਰ ਨੇ ਜਿਹੜਾ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਜ਼ਰੂਰ ਫੈਲਾ ਦਿੱਤੀ ਹੈ। ਤਾਂ ਉੱਥੇ ਹੀ ਹਰ ਇੱਕ ਅੱਖ ਦੇ ਵਿੱਚ ਹੰਝੂ ਹੈ ਅਤੇ ਦੁਆ ਕਰ ਰਹੇ ਨੇ ਕਿਤੇ ਨਾ ਕਿਤੇ ਜਸਵਿੰਦਰ ਭੱਲਾ ਫੇਰ ਵਾਪਸ ਆ ਜਾਣ, ਤਾਂ ਉਹ ਪੰਜਾਬੀ ਇੰਡਸਟਰੀ ਦੀ ਜਿਹੜੀ ਲਗਾਤਾਰ ਹਾਸਾ ਆ। ਤਾਂ ਇਸ ਵਕਤ ਚੰਡੀਗੜ੍ਹ ਤੋਂ ਅਮਿਤ ਸੇਠੀ ਸਾਡੇ ਸੰਵਾਦਦਾਤਾ ਜੁੜੇ ਨੇ, ਤਾਂ ਹੋਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਅਮਿਤ ਸੇਠੀ, ਜਿਸ ਤਰ੍ਹਾਂ ਕਿ ਲਗਾਤਾਰ ਜਸਵਿੰਦਰ ਭੱਲਾ ਅਚਾਨਕ ਇਸ ਫਾਨੀ ਸੰਸਾਰ ਤੋਂ ਜਿਹੜੇ ਨੇ ਉਹ ਚਲੇ ਗਏ ਨੇ, ਤਾਂ ਕਿਸ ਤਰ੍ਹਾਂ ਦਾ ਜਿਹੜਾ ਹੁਣ ਉੱਥੇ ਮਾਹੌਲ ਹੈ, ਜਿਹੜਾ ਇਸ ਤਰ੍ਹਾਂ ਦੀ ਜਿਹੜੀ ਹੈ ਉਹ ਬੁਰੀ ਖਬਰ ਜਿਹੜੀ ਹੈ ਫਿਲਮ ਇੰਡਸਟਰੀ ਨੂੰ ਜਿਹੜੀ ਹੈ ਉਹ ਸੁਣਨ ਨੂੰ ਮਿਲੀ ਹੈ?
ਬਿਲਕੁਲ ਦੱਸਣਾ ਚਾਹੂੰਗਾ, ਇਸ ਸਮੇਂ ਮੈਂ ਉਹਨਾਂ ਦੇ ਘਰ ਦੇ ਬਾਹਰ ਮੌਜੂਦ ਹਾਂ ਤੇ ਇੱਥੇ ਜਿਹੜੇ ਨੇ ਲਗਾਤਾਰ ਜਿਹੜੇ ਪੰਜਾਬੀ ਜਗਤ ਦੇ ਨਾਲ ਜੁੜੇ ਹੋਏ ਵਿਅਕਤੀ ਨੇ ਲਗਾਤਾਰ ਇੱਥੇ ਪਹੁੰਚ ਰਹੇ ਨੇ। ਤਸਵੀਰਾਂ ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਕੱਲ੍ਹ ਜਿਹੜਾ ਹੈ ਉਹਨਾਂ ਦਾ ਸੰਸਕਾਰ ਜਿਹੜਾ ਹੈ ਬਿਲਕੁਲ ਕੀਤਾ ਜਾਵੇਗਾ ਤੇ ਉਹਨਾਂ ਦੇ ਘਰ ਦੀਆਂ ਤਸਵੀਰਾਂ ਇਸ ਸਮੇਂ ਮੈਂ ਤੁਹਾਨੂੰ ਦਿਖਾ ਰਿਹਾ ਹਾਂ। ਤੇ ਸਾਫ਼ ਤੌਰ ਤੇ ਕਹਿ ਸਕਦੇ ਹਾਂ, ਚਾਹੇ ਗਿੱਪੀ ਗਰੇਵਾਲ ਹੋਰਾਂ ਦੀ ਗੱਲ ਕਰੀਏ, ਚਾਹੇ ਅਨਿਆ ਸਿੰਗਰਸ ਦੀ ਗੱਲ ਕਰੀਏ, ਲਗਾਤਾਰ ਇੱਥੇ ਪਹੁੰਚ ਰਹੇ ਨੇ ਤੇ ਉਹਨਾਂ ਨੇ ਕਾਫੀ ਦੁੱਖ ਪ੍ਰਗਟ ਕੀਤਾ ਹੈ ਤੇ ਉਹਨਾਂ ਨੇ ਇਹੀ ਕਿਹਾ ਕਿ ਜਸਵਿੰਦਰ ਭੱਲਾ ਹੋਰਾਂ ਦੀ ਗੱਲ ਕਰੀਏ ਤੇ ਉਹਨਾਂ ਦੀ ਕਮੀ ਜਿਹੜੀ ਹੈ ਉਹ ਕੋਈ ਵੀ ਵਿਅਕਤੀ ਜਿਹੜਾ ਹੈ ਪੂਰੀ ਨਹੀਂ ਕਰ ਸਕਦਾ। ਕੁਛ ਉਹਨਾਂ ਨੇ ਜਿਹੜੇ ਨੇ ਆਪਣੇ ਜਿਹੜੇ ਉਹਨਾਂ ਦੇ ਨਾਲ ਅਨੁਭਵ ਸੀਗੇ ਉਹਨਾਂ ਨੂੰ ਵੀ ਸਾਂਝਾ ਕੀਤਾ, ਦੱਸਿਆ ਕਿ ਜਦੋਂ ਕੈਰੀ ਔਨ ਜੱਟਾ ਦੀ ਜਦੋਂ ਸ਼ੂਟਿੰਗਾਂ ਚੱਲਦੀਆਂ ਸੀਗੀਆਂ ਅਕਸਰ ਜਿਹੜੇ ਨੇ ਹਾਸੀ ਖੇਡੇ ਜਿਹੜੇ ਨੇ ਉਹ ਕਰਦੇ ਹੁੰਦੇ ਸੀਗੇ। ਕਾਫੀ ਵੱਡਾ ਇੱਕ ਝਟਕਾ ਜਿਹੜਾ ਹੈ ਪੰਜਾਬੀ ਇੰਡਸਟਰੀ ਨੂੰ ਲੱਗਿਆ ਜੀ।
ਜੀ ਅਮਿਤ ਸੇਠੀ, ਜਿਹੜਾ ਕਿ ਦੱਸਿਆ ਜਾ ਰਿਹਾ ਕਿ ਜਸਵਿੰਦਰ ਭੱਲਾ ਕਾਫੀ ਸਮੇਂ ਤੋਂ ਬਿਮਾਰ ਚੱਲਦੇ ਸਨ, ਉਹਨਾਂ ਨੂੰ ਹਸਪਤਾਲ ਦੇ ਵਿੱਚ ਜਿਹੜਾ ਕਿ ਦਾਖਲ ਕਰਵਾਇਆ ਗਿਆ ਸੀ, ਤਾਂ ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਆਖਿਰਕਾਰ ਇਸ ਤਰ੍ਹਾਂ ਦੀ ਕਿਹੜੀ ਕੰਡੀਸ਼ਨ ਸੀਗੀ ਜੀ ਕਿ ਜਿਹੜੇ ਸਾਨੂੰ ਦੁਖਦਾਈ ਖਬਰ ਸੁਣਨ ਨੂੰ ਮਿਲੀ ਹੈ?
ਬਿਲਕੁਲ, ਪਿਛਲੇ ਲੰਬੇ ਅਰਸੇ ਤੋਂ ਬਿਮਾਰ ਚੱਲ ਰਹੇ ਸੀਗੇ। ਮੋਹਾਲੀ ਦਾ ਨਿੱਜੀ ਹਸਪਤਾਲ ਹੈ, ਉਹਦੇ ਵਿੱਚ ਉਹਨਾਂ ਦਾ ਉਪਚਾਰ ਚੱਲ ਰਿਹਾ ਸੀਗਾ ਤੇ ਕੱਲ੍ਹ ਅਗਰ ਰਾਤ ਦੀ ਗੱਲ ਕਰੀਏ, ਜੋ ਸੋਰਸਿਸ ਦੇ ਹਵਾਲੇ ਤੋਂ ਖਬਰ ਹੈ ਕਿ ਬਿਲਕੁਲ ਉਹਨਾਂ ਨੇ ਰਾਤ ਨੂੰ ਰੋਟੀ ਖਾਧੀ, ਉਸ ਤੋਂ ਬਾਅਦ ਅਚਾਨਕ ਉਹਨਾਂ ਦੀ ਤਬੀਅਤ ਜਿਹੜੀ ਹੈ ਖਰਾਬ ਹੋਈ ਹੈ ਤੇ ਉਸ ਤੋਂ ਬਾਅਦ ਅਗਰ ਜਿਹੜੀ ਜਿਹੜੀ ਸਵੇਰ ਤੋਂ ਹੀ ਜਿਹੜੀਆਂ ਨੇ ਇਹ ਚੀਜ਼ ਚਰਚਾਵਾਂ ਜਿਹੜੀਆਂ ਨੇ ਚੱਲ ਰਹੀਆਂ ਨੇ ਕਿ ਜਸਵਿੰਦਰ ਭੱਲਾ ਜਿਹੜੇ ਨੇ ਉਹ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ।
ਜੀ ਸੇਠੀ, ਜਿਸ ਤਰ੍ਹਾਂ ਕਿ ਲਗਾਤਾਰ ਇਹ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਤਾਂ ਕਿਤੇ ਨਾ ਕਿਤੇ ਜਿਹੜੇ ਆ ਵੱਖ-ਵੱਖ ਇੰਡਸਟਰੀ ਦੇ ਜਿਹੜੇ ਅਦਾਕਾਰ ਹੈਗੇ ਉਹਨਾਂ ਨੇ ਕੰਮ ਕਰ ਚੁੱਕੇ ਨੇ ਉਹਨਾਂ ਦੇ ਨਾਲ, ਤਾਂ ਉਹਨਾਂ ਵੱਲੋਂ ਸ਼ੋਕ ਪ੍ਰਗਟ ਕੀਤਾ ਜਾ ਰਿਹਾ। ਤਾਂ ਇਸ ਸਮੇਂ ਜੋ ਘਰ ਦੇ ਜੋ ਮੌਜੂਦਾ ਪ੍ਰੋਗਰਾਮ ਜਿਹੜਾ ਉਹਨਾਂ ਦੇ ਨਿਮਿਤ ਉਲੀਕਿਆ ਗਿਆ, ਤਾਂ ਕੀ ਤਸਵੀਰਾਂ ਜਿਹੜੀਆਂ ਨੇ ਦਰਸ਼ਕ ਦੇਖਣਾ ਚਾਹੁੰਦੇ ਨੇ?
ਬਿਲਕੁਲ, ਮੈਂ ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਮੈਂ ਉਹਨਾਂ ਦੇ ਘਰ ਦੇ ਬਿਲਕੁਲ ਬਾਹਰ ਮੌਜੂਦ ਹਾਂ। ਅਗਰ ਗੱਲ ਕੀਤੀ ਜਾਵੇ ਫੇਜ਼ ਸੱਤ ਦੇ ਵਿੱਚ ਤਿੰਨ ਸੌ ਪੰਤਾਲੀ ਨੰਬਰ ਜਿਹੜੀ ਹੈ ਉਹਨਾਂ ਦੀ ਕੋਠੀ ਹੈ ਤੇ ਕੋਠੀ ਦੇ ਵਿੱਚ ਜਿਹੜਾ ਹੈ ਇਸ ਸਮੇਂ ਜੋ ਕੱਲ੍ਹ ਦਾ ਜਿਸ ਤਰ੍ਹਾਂ ਕਿ ਲੋਕ ਇੱਥੇ ਪਹੁੰਚਣਗੇ, ਕੱਲ੍ਹ ਉਹਨਾਂ ਦਾ ਜਿਹੜਾ ਹੈ ਸੰਸਕਾਰ ਕੀਤਾ ਜਾਵੇਗਾ ਤੇ ਬਿਲਕੁਲ ਜਿਹੜੀਆਂ ਨੇ ਹੁਣ ਜਿਹੜੀਆਂ ਅੰਤਮ ਰਸਮਾਂ ਜਿਹੜੀਆਂ ਨੇ ਹੈ ਉਹਨਾਂ ਦੀ ਜਿਹੜੀਆਂ ਤਿਆਰੀਆਂ ਬਿਲਕੁਲ ਇਸ ਸਮੇਂ ਚੱਲ ਰਹੀਆਂ ਨੇ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਲੋਕ ਵੀ ਜਿਹੜੇ ਨੇ ਆ ਰਹੇ ਨੇ ਉਹਨਾਂ ਦੇ ਘਰ ਦੇ ਵਿੱਚ। ਹਾਲਾਂਕਿ ਅਗਰ ਸੋਰਸਿਸ ਦੀ ਗੱਲ ਕਰੀਏ ਤੇ ਉਹਨਾਂ ਦਾ ਜਿਹੜਾ ਪਾਰਥਿਕ ਸਰੀਰ ਹੈ ਉਸ ਲਈ ਹਸਪੀਟਲ ਦੇ ਵਿੱਚ ਹੀ ਹੈ ਤੇ ਕੱਲ੍ਹ ਇੱਥੇ ਲਿਆਇਆ ਜਾਏਗਾ ਤੇ ਉਸ ਤੋਂ ਬਾਅਦ ਜਿਹੜਾ ਹੈ ਕੱਲ੍ਹ ਅੰਤਿਮ ਸੰਸਕਾਰ ਕੀਤਾ ਜਾਏਗਾ। ਜੀ
ਜੀ ਸੇਠੀ, ਇੱਕ ਹੋਰ ਸਵਾਲ ਹੈ, ਜਿਸ ਤਰ੍ਹਾਂ ਕਿ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਨੇ ਜਾਂ ਫਿਰ ਕਿਸੇ ਦੀ ਵੇਟ ਕੀਤੀ ਜਾ ਰਹੀ ਹੈ ਜਾਂ ਫਿਰ ਜਿਹੜਾ ਕਿ ਕੀ ਹੋਰ ਜਾਣ ਜਾਣਕਾਰੀ ਕੀ ਹੈ?
ਆ ਬਿਲਕੁਲ, ਲਗਾਤਾਰ ਅੰਦਰ ਜਿਹੜਾ ਹੈ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੋ ਸਕਦਾ ਹੈ ਕਿ ਕੋਈ ਪਰਿਵਾਰਿਕ ਮੈਂਬਰ ਜਿਹੜਾ ਐਸਾ ਹੋਵੇ ਜਿਹੜਾ ਕਿ ਦੂਰ ਦਰਾਜ਼ ਤੋਂ ਜਿਹਨੇ ਉਹਨਾਂ ਨੇ ਇੱਥੇ ਆਉਣਾ ਹੈ। ਇਸੇ ਕਰਕੇ ਇੱਕ ਦਿਨ ਦਾ ਸਮਾਂ ਰੱਖਿਆ ਗਿਆ ਕਿ ਕੱਲ੍ਹ ਜਿਹੜਾ ਹੈ ਉਹਨਾਂ ਦਾ ਸੰਸਕਾਰ ਹੋਵੇਗਾ ਜਾਂ ਕੋਈ ਵਿਦੇਸ਼ ਤੋਂ ਕਿਸੇ ਨੇ ਆਉਣਾ ਹੋਏਗਾ। ਹਾਲਾਂਕਿ ਕੋਈ ਉਪਚਾਰਿਕ ਪਰਿਵਾਰ ਦੇ ਨਾਲ ਹਾਲੇ ਗੱਲਬਾਤ ਜਿਹੜੀ ਹੈ ਨਹੀਂ ਹੋਈ ਹੈ। ਜੋ ਸੋਰਸਿਸ ਦੱਸ ਰਹੇ ਆ, ਉਹੀ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਉਹਨਾਂ ਦੇ ਕੋਈ ਜਿਹੜੇ ਜਾਣਕਾਰ ਜਾਂ ਕੋਈ ਰਿਸ਼ਤੇਦਾਰ ਨੇ ਜਿਨ੍ਹਾਂ ਨੇ ਦੂਰ ਦਰਾਜ਼ ਤੋਂ ਆਉਣਾ ਹੋਏਗਾ। ਇਸੇ ਕਰਕੇ ਜਿਹੜਾ ਹੈ ਕੱਲ੍ਹ ਜਿਹੜਾ ਹੈ ਉਹਨਾਂ ਦਾ ਅੰਤਿਮ ਸੰਸਕਾਰ ਮੋਹਾਲੀ ਦੇ ਵਿੱਚ ਕੀਤਾ ਜਾਏਗਾ।
ਜੀ, ਦਰਸ਼ਕ ਜਾਣਨਾ ਚਾਹੁੰਦੇ ਨੇ, ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਉਹਨਾਂ ਦੇ ਅੰਤਿਮ ਦਰਸ਼ਨ ਵੀ ਜਿਹੜੇ ਨੇ ਉਹ ਕਰਨਾ ਚਾਹਣਗੇ, ਤਾਂ ਕਿਹੜੀ ਜਿਹੜੀ ਪਾਰਟਿਕੂਲਰ ਜਗ੍ਹਾ ਜਿਹੜੀ ਰੱਖੀ ਗਈ ਹੈ ਜਿੱਥੇ ਉਹਨਾਂ ਦਾ ਸੰਸਕਾਰ ਹੋਏਗਾ? ਜਿਸ ਤਰ੍ਹਾਂ ਕਿ ਲਗਾਤਾਰ ਖਬਰਾਂ ਦੇ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਬਲੌਂਗੀ ਦੇ ਵਿੱਚ ਜਿਹੜਾ ਉਹਨਾਂ ਦਾ ਸੰਸਕਾਰ ਕੀਤਾ ਜਾਣਾ ਹੈ।
ਆ ਬਿਲਕੁਲ, ਅੰਤਿਮ ਸੰਸਕਾਰ ਮੋਹਾਲੀ ਦੇ ਬਲੌਂਗੀ ਦੇ ਵਿੱਚ ਹੀ ਹੋਣਾ। ਹਾਲਾਂਕਿ ਮੈਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ। ਜੋ ਸੋਰਸਿਸ ਦੇ ਹਵਾਲੇ ਤੋਂ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ ਕਿ ਇੱਥੇ ਹੀ ਜਿਹੜੀ ਹੈ ਪਾਰਥਿਕ ਸਰੀਰ ਦਾ ਜਿਹੜਾ ਅੰਤਿਮ ਲੋਕ ਜਿਹੜੇ ਨੇ ਦਰਸ਼ਨ ਜਿਹੜੇ ਕਰ ਪਾਉਣਗੇ, ਜਿਹੜੇ ਵੀ ਰਿਸ਼ਤੇਦਾਰ ਜਾਂ ਜਿਹੜੇ ਫਿਲਮ ਜਗਤ ਦੇ ਨਾਲ ਜਿਹੜੇ ਜੁੜੇ ਹੋਏ ਵਿਅਕਤੀ ਨੇ ਇਸੀ ਜਗ੍ਹਾ ਦੇ ਵਿੱਚ ਆਉਣਗੇ। ਹਾਲਾਂਕਿ ਕੋਈ ਉਪਚਾਰਿਕ ਜਾਂ ਕੋਈ ਪਰਿਜਨ ਵੱਲੋਂ ਜਿਹੜੀ ਹੈ ਜਾਣਕਾਰੀ ਹਲੇ ਸਾਂਝੀ ਜਿਹੜੀ ਹੈ ਉਹ ਨਹੀਂ ਕੀਤੀ ਗਈ ਹੈ। ਸੋਰਸਿਸ ਵੱਲੋਂ ਇਹੀ ਜਾਣਕਾਰੀ ਮਿਲ ਰਹੀ ਹੈ ਕਿ ਇੱਥੇ ਹੀ ਜਿਹੜਾ ਹੈ ਉਹਨਾਂ ਦਾ ਅੰਤਿਮ ਜਿਹੜੇ ਦਰਸ਼ਨ ਹੈ ਉਹਨਾਂ ਦੇ ਕਰਾਏ ਜਾਣਗੇ।
ਜੀ ਬਿਲਕੁਲ। ਸਿੱਠੀ ਸਾਹਿਬ, ਇੱਕ ਗੱਲ ਖਾਸ ਹੈ ਕਿ ਜਿਸ ਤਰ੍ਹਾਂ ਲਗਾਤਾਰ ਜਸਵਿੰਦਰ ਭੱਲਾ ਹਰ ਇੱਕ ਫਿਲਮ ਦੇ ਵਿੱਚ ਜਿਹੜੇ ਨੇ ਉਹਨਾਂ ਨੇ ਕਾਮੇਡੀ ਕੀਤੀ ਆ, ਉਹਨਾਂ ਵੱਲੋਂ ਲਗਾਤਾਰ ਜਿਹੜਾ ਕਿ ਹਾਸਾ ਮਜ਼ਾਕ ਵਾਲੀਆਂ ਜਿਹੜੀਆਂ ਨੇ ਉਹ ਅਦਾਕਾਰ ਨਿਭਾਈ ਆ, ਤਾਂ ਕਿਤੇ ਨਾ ਕਿਤੇ ਜਿਹੜਾ ਇਹ ਮੰਨਿਆ ਜਾ ਸਕਦਾ ਜਾਂ ਕਹਿ ਸਕਦਾ ਕਿ ਕਿਤੇ ਨਾ ਕਿਤੇ ਜਿਹੜਾ ਇੱਕ ਕਾਮੇਡੀ ਦਾ ਅਧਿਆਇ ਬੰਦ ਹੋ ਗਿਆ।
ਆ ਬਿਲਕੁਲ, ਕਿਉਂਕਿ ਇੱਕ ਅੱਛੇ ਪੰਜਾਬ ਦੀ ਅਗਰ ਅਸੀਂ ਗੱਲ ਕਰੀਏ, ਕਾਫੀ ਅੱਛੇ ਜਿਹੜੇ ਹੈਗੇ ਕਾਮੇਡੀ ਅਕਸਰ ਜਿਹੜੀ ਨੇ ਉਹ ਕਰਦੇ ਹੁੰਦੇ ਸੀਗੇ। ਅਸੀਂ ਵੀ ਕਈ ਵਾਰ ਉਹਨਾਂ ਦੀ ਇੰਟਰਵਿਊ ਕੀਤੀ, ਕਈ ਵਾਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਬਿਲਕੁਲ ਇੱਕ ਅੱਛੇ ਜਿਹੜੇ ਤੇ ਕਾਮੇਡੀਅਨ ਸੀਗੇ ਤੇ ਹਾਲਾਂਕਿ ਉਹਨਾਂ ਦੀ ਕਮੀ ਨੂੰ ਜਿਹੜਾ ਹੈ ਕੋਈ ਵੀ ਪੂਰਾ ਨਹੀਂ ਕਰ ਸਕਦਾ। ਅਕਸਰ ਜਿਹੜੀ ਹੈ ਉਹਨਾਂ ਦੀ ਫਿਲਮਾਂ, ਚਾਹੇ ਕੈਰੀ ਔਨ ਜੱਟਾ ਦੀ ਗੱਲ ਕਰੀਏ, ਕਿਉਂਕਿ ਕਾਫੀ ਉਹਦੇ ਵਿੱਚ ਹਾਸੀ ਖੇਡੀਆਂ, ਕਾਮੇਡੀ ਅਕਸਰ ਉਹਨਾਂ ਨੇ ਕਰਨੀਆਂ, ਤਾਂ ਬਿਲਕੁਲ ਉਹਨਾਂ ਦੀ ਜਿਹੜੀ ਕਮੀ ਹੈ ਉਹ ਅਕਸਰ ਜਿਹੜੀ ਹੈ ਪੰਜਾਬ ਤੇ ਪੰਜਾਬ ਪੰਜਾਬੀ ਇੰਡਸਟਰੀ ਨੂੰ ਖਲਦੀ ਰਹੇਗੀ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਵਧੇਰੇ ਜਾਣਕਾਰੀ ਦੇਣ ਦੇ ਲਈ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਕਿ ਜਸਵਿੰਦਰ ਭੱਲਾ ਕਾਮੇਡੀਅਨ ਜਿਹੜੇ ਕਿ ਲੰਬੇ ਸਮੇਂ ਤੋਂ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ ਸਨ, ਤਾਂ ਉਹਨਾਂ ਦਾ ਕੱਲ ਅਚਾਨਕ ਜਿਹੜਾ ਕਿ ਦੇਹਾਂਤ ਹੋ ਗਿਆ, ਉਹਨਾਂ ਉਹ ਫਾਨੀ ਸੰਸਾਰ ਤੋਂ ਅਲਵਿਦਾ ਕਹਿ ਗਏ ਨੇ। ਤਾਂ ਉੱਥੇ ਹੀ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰੀਏ, ਉਹਨਾਂ ਵੱਲੋਂ ਵੀ ਲਗਾਤਾਰ ਟਵੀਟ ਕੀਤਾ ਗਿਆ, ਤਾਂ ਗਿੱਪੀ ਗਰੇਵਾਲ ਦੇ ਵੱਲੋਂ ਕੀਤਾ ਗਿਆ। ਕੋਈ ਵੀ ਇਦਾਂ ਦਾ ਅਦਾਕਾਰ ਨਹੀਂ ਹੈ ਜਿਸ ਦੇ ਵੱਲੋਂ ਟਵੀਟ ਨਹੀਂ ਕੀਤਾ ਗਿਆ ਅਤੇ ਨਮ ਅੱਖਾਂ ਦੇ ਨਾਲ ਉਹਨਾਂ ਦੇ ਅਰਦਾਸ ਕੀਤੀ ਜਾ ਰਹੀ ਹੈ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਕਮਲਾਂ ਦੇ ਵਿੱਚ ਨਿਵਾਸ ਬਖਸ਼ਣ। ਤਾਂ ਅਲਵਿਦਾ ਕਹਿ ਗਏ ਨੇ ਜਸਵਿੰਦਰ ਭੱਲਾ, ਜਿਹੜੇ ਕਿ ਕਾਮੇਡੀਅਨ ਸਨ ਅਤੇ ਸਾਰਿਆਂ ਦੇ ਦਿਲਾਂ ਦੇ ਵਿੱਚ ਹਾਸਾ ਠੱਠਾ ਜਿਹੜਾ ਆ ਉਹ ਕਰਕੇ ਉਹਨਾਂ ਦੇ ਲੋਕਾਂ ਦੀ, ਜਨਤਾ ਦੇ, ਆਪਣੇ ਸਰੋਤਿਆਂ ਦੇ, ਦਰਸ਼ਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾ ਗਏ।